ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਦੇ ਸਮੇਂ ਵਿੱਚ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਲੋਕ ਮੂੰਹ ਦੇ ਮਿੱਠੇ ਤੇ ਦਿਲ ਦੇ ਕੌੜੇ ਨੇ। ਕਈ ਵਾਰ ਸਾਨੂੰ ਆਪਣਾ ਸਭ ਤੋਂ ਨੇੜਲਾ ਬੰਦਾ ਵੀ ਧੋਖਾ ਦੇ ਜਾਂਦਾ ਹੈ। ਤਾਂ ਅੱਜ ਗੱਲ ਕਰਾਂਗੇ ਕਿ ਧੋਖੇਬਾਜ਼ ਲੋਕ ਕੌਣ ਹੁੰਦੇ ਨੇ, ਉਹਨਾਂ ਦੀ ਪਹਿਚਾਣ ਕਿਵੇਂ ਕਰੀਏ ਤੇ ਆਪਣੇ ਆਪ ਨੂੰ ਉਹਨਾਂ ਤੋਂ ਕਿਵੇਂ ਬਚਾਈਏ। ਧੋਖੇਬਾਜ਼ ਲੋਕ ਕੌਣ ਹੁੰਦੇ ਨੇ? ਧੋਖੇਬਾਜ਼ ਉਹ ਲੋਕ ਹੁੰਦੇ ਨੇ ਜੋ ਤੁਹਾਡੇ ਭਰੋਸੇ ਨਾਲ ਖੇਡਦੇ ਨੇ। ਉਹ ਤੁਹਾਡੇ ਨਾਲ ਮਿੱਠਾ ਬੋਲਦੇ ਨੇ, ਪਰ ਪਿੱਠ ਪਿੱਛੇ ਤੁਹਾਡਾ ਨੁਕਸਾਨ ਹੀ ਕਰਦੇ ਨੇ। ਇਹ ਲੋਕ ਤੁਹਾਡੀ ਸਫਲਤਾ ਦੇ ਵਿਰੋਧੀ ਹੁੰਦੇ ਨੇ। ਕਈ ਵਾਰੀ ਇਹ ਤੁਹਾਡੇ ਜਾਣੂ, ਰਿਸ਼ਤੇਦਾਰ ਜਾਂ ਦੋਸਤ ਦੇ ਰੂਪ ਵਿੱਚ ਵੀ ਹੁੰਦੇ ਨੇ। ਧੋਖੇਬਾਜ਼ ਲੋਕਾਂ ਦੀ ਪਹਿਚਾਣ ਕਿਵੇਂ ਕਰੀਏ? ਇਹ ਲੋਕ ਕੰਮ ਲੈਣ ਵਾਸਤੇ ਯਾਦ ਕਰਦੇ ਨੇ। ਜਦੋਂ ਉਹਨਾਂ ਨੂੰ ਲੋੜ ਹੋਵੇ ਤਾਂ ਫੋਨ ਕਰਦੇ ਨੇ, ਨਹੀਂ ਤਾਂ ਗਾਇਬ। ਇਹ ਲੋਕ ਤੁਹਾਡੀਆਂ ਗੱਲਾਂ ਹੋਰਾਂ ਨੂੰ ਦੱਸਦੇ ਨੇ। ਉਹਨਾਂ ਨਾਲ ਕੋਈ ਵੀ ਗੱਲ ਕਰੋ, ਉਹ ਲੋਕਾਂ ਅੱਗੇ ਵਧਾ ਚੜ੍ਹਾ ਕੇ ਤੁਹਾਡੀਆਂ ਗੱਲਾਂ ਦੱਸਣਗੇ। ਸਫਲਤਾ ਵੇਖ ਕੇ ਸੜਦੇ ਨੇ। ਜੇ ਤੁਸੀਂ ਅੱਗੇ ਵਧੋ ਤਾਂ ਇਹ ਲੋਕ ਖੁਸ਼ ਨਹੀਂ ਹੁੰਦੇ। ਸਿੱਧਾ ਨਹੀਂ ਬੋਲਦੇ, ਹਮੇਸ਼ਾ ਘੁਮਾ ਕੇ ਗੱਲ ਕਰਦੇ ਨੇ। ਪਿੱਠ ਪਿੱਛੇ ਬਦਨਾਮੀ ਕਰਦੇ ਨੇ, ਜਿਵੇਂ ਅੱਗੇ ਮਿੱਠੇ ਤੇ ਪਿੱਛੇ ਨਿੰਦਾ। ਧੋਖੇਬਾਜ਼ ਲੋਕ ਨੁਕਸਾਨ ਕਿਵੇਂ ਕਰਦੇ ਹਨ? ਇਹ ਲੋਕ ਤੁਹਾਡਾ ਯਕੀਨ ਤੋੜਦੇ ਹਨ, ਜਿਸ ਨਾਲ ਤੁਹਾਨੂੰ ਤਣਾਅ ਮਹਿਸੂਸ ਹੁੰਦਾ ਹੈ, ਜੋ ਸਰੀਰ ਤੇ ਮਾੜਾ ਅਸਰ ਪਾਉਂਦਾ ਹੈ। ਦੋਸਤੀ, ਰਿਸ਼ਤੇ, ਕਾਰੋਬਾਰ ਸਭ ਖਤਰੇ ਵਿੱਚ ਪੈ ਜਾਂਦੇ ਹਨ। ਤੁਸੀਂ ਆਪਣੇ ਆਪ ਤੇ ਵੀ ਸ਼ੱਕ ਕਰਨ ਲੱਗ ਜਾਂਦੇ ਹੋ। ਕਈ ਵਾਰੀ ਧੋਖਾ ਤੁਹਾਡੀ ਜ਼ਿੰਦਗੀ ਦੇ ਪੱਧਰ ਨੂੰ ਹਿਲਾ ਕੇ ਰੱਖ ਦਿੰਦਾ ਹੈ। ਇੱਦਾਂ ਦੇ ਲੋਕਾਂ ਤੋਂ ਕਿਵੇਂ ਬਚੀਏ? ਆਪਣੇ ਭਰੋਸੇ ਦੀ ਹੱਦ ਬਣਾਓ। ਹਰ ਕਿਸੇ ਤੇ ਯਕੀਨ ਨਾ ਕਰੋ। ਗੱਲਾਂ ਤੋਂ ਨਹੀਂ, ਕਰਤੂਤਾਂ ਤੋਂ ਪਹਿਚਾਣੋ। ਲੋਕ ਕੀ ਕਹਿੰਦੇ ਨੇ ਇਹ ਨਹੀਂ, ਲੋਕ ਕੀ ਕਰਦੇ ਨੇ ਇਹ ਵੇਖੋ। ਹਮੇਸ਼ਾ ਦਿਲ ਦੀ ਆਵਾਜ਼ ਸੁਣੋ। ਜਦੋਂ ਦਿਲ ਅੰਦਰੋਂ ਕਹੇ ਕਿ ਕੁਝ ਗਲਤ ਹੈ ਤਾਂ ਜ਼ਰੂਰ ਗੌਰ ਕਰੋ। ਜੇ ਕੋਈ ਸਿਰਫ ਕੰਮ ਲੈਣ ਆਉਂਦਾ ਹੈ ਤਾਂ ਉਹਨਾਂ ਤੋਂ ਦੂਰੀ ਬਣਾਓ। ਆਪਣੇ ਮਨ ਦੀ ਅੱਖ ਖੁੱਲ੍ਹੀ ਰੱਖੋ। ਸਿਰਫ ਦਿਲ ਨਾਲ ਨਹੀਂ, ਦਿਮਾਗ ਨਾਲ ਫੈਸਲੇ ਲਓ। ਆਪਣੇ ਆਪ ਨੂੰ ਮਜ਼ਬੂਤ ਬਣਾਓ। ਧੋਖੇਬਾਜ਼ ਲੋਕ ਹਰ ਜਗ੍ਹਾ ਨੇ। ਤੁਸੀਂ ਉਹਨਾਂ ਤੋਂ ਦੂਰ ਨਹੀਂ ਭੱਜ ਸਕਦੇ, ਪਰ ਸਾਵਧਾਨ ਜ਼ਰੂਰ ਰਹਿ ਸਕਦੇ ਹੋ। ਅੰਦਰੋਂ ਮਜ਼ਬੂਤ ਬਣੋ ਤੇ ਆਪਣੀ ਸੋਚ ਤੇ ਕੰਟਰੋਲ ਰੱਖੋ। ਮਜ਼ਬੂਤੀ ਦਾ ਮਤਲਬ ਇਹ ਨਹੀਂ ਕਿ ਤੁਸੀਂ ਲੋਹੇ ਦੇ ਬਣ ਜਾਓ, ਮਤਲਬ ਇਹ ਕਿ ਤੁਸੀਂ ਸੋਚ ਸਮਝ ਕੇ ਰਿਸ਼ਤੇ ਬਣਾਓ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ ਇੱਕ ਨਵੇਂ ਵਿਸ਼ੇ ਨਾਲ। ਸਮਝਦਾਰ ਰਹੋ, ਸਾਵਧਾਨ ਰਹੋ। ਧੰਨਵਾਦ ਜੀ।